ਇਹ ਪੱਤੇ ਜੋੜਾਂ ਦੇ ਦਰਦਾਂ ਨੂੰ ਮਾਰ ਦੇਣਗੇ ਨੱਕੇ। ਇਸ ਤਰ੍ਹਾਂ ਦਾ ਪੱਤਿਆਂ ਦੇ ਵਿੱਚ ਹੈ ਕੀ ਜੀ?
ਇਹਦਾ ਫਰੂਕੀ ਸਾਹਿਬ, ਪੱਤਿਆਂ ਦੀ ਤਾਰੀਫ ਕਰਦੇ ਆਪਾਂ ਭਾਵੇਂ ਸੌ ਪੰਨਾ ਭਰਿਆ ਜਾਵੇ ਤਾਂ ਵੀ ਥੋੜਾ ਵਾ।
ਜਿਵੇਂ ਕਿ ਜੀ?
ਗਾਜਰ ਤੋਂ ਦਸ ਗੁਣਾ ਜ਼ਿਆਦਾ ਵਿਟਾਮਿਨ ਏ ਆ ਇਹਦੇ ਵਿੱਚ। ਠੀਕ ਹੈ ਜੀ। ਇਸ ਤੋਂ ਅੱਗੇ ਦੁੱਧ ਦੀ ਗੱਲ ਕਰੀਏ, ਲੋਕ ਆਪਾਂ ਦੁੱਧ ਨੂੰ ਬਹੁਤ ਸ਼ਕਤੀਸ਼ਾਲੀ ਮੰਨਦੇ ਆ ਵੀ ਦੁੱਧ ਪੀ ਕੇ ਅਸੀਂ ਬਹੁਤ ਤਗੜੇ, ਪਰ ਹੈ ਵੀ ਵਧੀਆ, ਚਲੋ ਮਾੜਾ ਨਹੀਂ ਹੈਗਾ ਦੁੱਧ, ਪਰ ਦੁੱਧ ਨਾਲੋਂ ਜ਼ਿਆਦਾ ਇਹਦੇ ਵਿੱਚ ਅ, ਕੈਲਸ਼ੀਅਮ ਹੈ, ਸਤਾਰਾਂ ਗੁਣਾ ਜ਼ਿਆਦਾ ਕੈਲਸ਼ੀਅਮ ਹੈ ਇਹਨਾਂ ਪੱਤਿਆਂ ਦੇ ਵਿੱਚ ਦੁੱਧ ਦੇ ਮੁਕਾਬਲੇ। ਹਾਂਜੀ ਹਾਂਜੀ। ਦਹੀਂ ਤੋਂ ਨੌਂ ਗੁਣਾ ਜ਼ਿਆਦਾ ਪ੍ਰੋਟੀਨ ਹੈ ਜੀ। ਹੁਣ ਫਾਇਦੇ ਗਿਣੀ ਚੱਲੋ ਤੁਸੀਂ। ਇਸ ਤੋਂ ਅੱਗੇ ਕੇਲੇ, ਕੇਲੇ ਆਪਾਂ ਖਾਂਦੇ ਹਾਂ, ਕੇਲਿਆਂ 'ਚ ਤਾਕਤ ਬਹੁਤ ਹੁੰਦੀ ਹੈ, ਪਰ ਕੇਲੇ ਤੋਂ ਪੰਦਰਾਂ ਗੁਣਾ ਜ਼ਿਆਦਾ ਪੋਟਾਸ਼ੀਅਮ ਹੈ।
ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਇੱਕ ਪਾਸੇ ਇਹ ਪੱਤੇ ਤੇ ਇੱਕ ਪਾਸੇ ਪੰਦਰਾਂ ਕੇਲੇ, ਇੱਕ ਪਾਸੇ ਇਹ ਪੱਤੇ, ਇੱਕ ਪਾਸੇ ਅ, ਦਹੀਂ ਦੀਆਂ ਨੌਂ ਕੌਲੀਆਂ, ਇੱਕ ਪਾਸੇ ਪੱਤੇ, ਇੱਕ ਪਾਸੇ ਦਸ ਗਾਜਰਾਂ।